ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਆਲੂ ਮੂੰਗਰਿਆਂ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਦੀ ਰੈਸਪੀ। ਮੂੰਗਰੇ ਸਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਨੇ ਤੇ ਅੱਜ ਜੋ ਆਪਾਂ ਇਹ ਮੂੰਗਰਿਆਂ ਦੀ ਸਬਜ਼ੀ ਬਣਾਵਾਂਗੇ, ਬਹੁਤ ਹੀ ਅਲੱਗ ਤਰੀਕੇ ਨਾਲ ਬਣਾਵਾਂਗੇ, ਜਿਹਦੇ ਵਿੱਚ ਆਪਾਂ ਨੂੰ ਇਹਨਾਂ ਨੂੰ ਕੱਟਣ ਦੀ ਕੋਈ ਜ਼ਿਆਦਾ ਮਿਹਨਤ ਨਹੀਂ ਕਰਨੀ ਪਵੇਗੀ ਤੇ ਸਬਜ਼ੀ ਬਣੇਗੀ ਬਹੁਤ ਜ਼ਿਆਦਾ ਸਵਾਦ, ਕਿਉਂਕਿ ਇਹ ਜੋ ਮੂੰਗਰਿਆਂ ਦੀ ਸਬਜ਼ੀ ਹੁੰਦੀ ਹੈ ਬਹੁਤ ਹੀ ਜ਼ਿਆਦਾ ਕਰਾਰੀ ਬਣਦੀ ਆ ਤੇ ਬਹੁਤ ਘੱਟ ਮਸਾਲਿਆਂ ਦੀ ਵਰਤੋਂ ਕਰਾਂਗੇ ਆਪਾਂ ਇਸ ਸਬਜ਼ੀ ਨੂੰ ਬਣਾਉਣ ਵਾਸਤੇ। ਚਲੋ ਜੀ, ਸ਼ੁਰੂ ਕਰਦੇ ਹਾਂ ਵੀਡੀਓ। ਇੱਥੇ ਮੈਂ ਮੂੰਗਰੇ ਲਏ ਨੇ, ਮੂੰਗਰੇ ਇੱਕਦਮ ਤਾਜ਼ੇ ਨੇ। ਕਈ ਲੋਕ ਇਹਨਾਂ ਨੂੰ ਮੂੰਗਰੇ ਕਹਿੰਦੇ ਨੇ, ਕਈ ਇਹਨਾਂ ਨੂੰ ਸੂੰਗਰੇ ਵੀ ਕਹਿ ਦਿੰਦੇ ਨੇ, ਪਰ ਜੋ ਸੂੰਗਰੇ ਹੁੰਦੇ ਨੇ ਉਹ ਥੋੜੇ ਲੰਬੇ ਸਾਈਜ਼ ਵਾਲੇ ਹੁੰਦੇ ਨੇ। ਇਹਨਾਂ ਦੇ ਵਿੱਚ ਪਾਉਣ ਵਾਸਤੇ ਇੱਥੇ ਮੈਂ ਤਿੰਨ ਤੋਂ ਚਾਰ ਆਲੂ ਕੱਟ ਲਏ ਨੇ, ਜ਼ਿਆਦਾ ਮੋਟੇ ਆਲੂ ਨਹੀਂ ਆਪਾਂ ਕੱਟੇ। ਤੜਕੇ ਵਿੱਚ ਪਾਉਣ ਵਾਸਤੇ ਇੱਥੇ ਮੈਂ ਦੋ ਪਿਆਜ਼ ਕੱਟ ਕੇ ਲਏ ਨੇ, ਇੱਕ ਟਮਾਟਰ ਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਬਿਲਕੁਲ ਬਰੀਕ ਕੱਟ ਕੇ ਲੈ ਲਈਆਂ ਨੇ। ਇਹ ਮੂੰਗਰੇ ਬਹੁਤ ਹੀ ਛੋਟੇ ਸਾਈਜ਼ ਦੇ ਹੁੰਦੇ ਨੇ ਤੇ ਇਹਨਾਂ ਨੂੰ ਕੱਟਣ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਮੂੰਗਰਿਆਂ ਦੇ ਕਿਨਾਰੇ ਵਾਲੇ ਆਪਾਂ ਹਿੱਸੇ ਹਟਾ ਦੇਣੇ ਆ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੂੰਡੇ ਡੰਡੇ ਦੇ ਨਾਲ ਥੋੜਾ ਜਿਹਾ ਕੁੱਟ ਲੈਣਾ ਹੈ। ਤੁਸੀਂ ਇਸ ਤਰੀਕੇ ਨਾਲ ਕੁੱਟ ਕੇ ਜੇਕਰ ਮੂੰਗਰਿਆਂ ਦੀ ਸਬਜ਼ੀ ਬਣਾਉਂਦੇ ਜੇ ਤੇ ਬਹੁਤ ਹੀ ਜ਼ਿਆਦਾ ਸਬਜ਼ੀ ਕਰਾਰੀ ਬਣਦੀ ਹੈ, ਬਹੁਤ ਟੇਸਟੀ ਲੱਗਦੀ ਹੈ ਸਬਜ਼ੀ। ਤੇ ਪੁਰਾਣੇ ਸਮਿਆਂ ਦੇ ਵਿੱਚ ਇਹ ਜੋ ਛੋਟੇ-ਛੋਟੇ ਮੂੰਗਰੇ ਹੁੰਦੇ ਸੀ, ਉਹਨਾਂ ਨੂੰ ਇਸੇ ਤਰੀਕੇ ਨਾਲ ਹੀ ਬਣਾਇਆ ਜਾਂਦਾ ਸੀ। ਜੋ ਸੂੰਗਰੇ ਹੁੰਦੇ ਨੇ ਉਹਨਾਂ ਨੂੰ ਆਪਾਂ ਕੱਟ ਕੇ ਬਣਾ ਸਕਦੇ ਹਾਂ ਕਿਉਂਕਿ ਉਹਨਾਂ ਦਾ ਸਾਈਜ਼ ਵੱਡਾ ਹੁੰਦਾ ਹੈ, ਪਰ ਇਹਨਾਂ ਨੂੰ ਜੇਕਰ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਤੇ ਸਬਜ਼ੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਦੇਖੋ, ਬਿਲਕੁਲ ਇਸ ਤਰੀਕੇ ਨਾਲ ਇਹਨਾਂ ਨੂੰ ਆਪਾਂ ਥੋੜਾ ਥੋੜਾ ਕੁੱਟ ਕੇ ਤੇ ਰੈਡੀ ਕਰ ਲਾਂਗੇ। ਹੁਣ ਆਪਾਂ ਇੱਥੇ ਮੂੰਗਰਿਆਂ ਦੇ ਲਈ ਤੜਕਾ ਤਿਆਰ ਕਰਦੇ ਹਾਂ। ਇਹਦੇ ਵਾਸਤੇ ਮੈਂ ਇੱਥੇ ਦੋ ਤੋਂ ਤਿੰਨ ਚਮਚ ਜਿੰਨਾ ਸਰ੍ਹੋਂ ਦਾ ਤੇਲ ਲੈ ਲਿਆ ਹੈ। ਮੂੰਗਰਿਆਂ ਦੀ ਜੋ ਸਬਜ਼ੀ ਹੁੰਦੀ ਹੈ ਉਹ ਸਰ੍ਹੋਂ ਦੇ ਤੇਲ ਵਿੱਚ ਹੀ ਸਭ ਤੋਂ ਬੈਸਟ ਬਣਦੀ ਹੈ। ਕਿਸੇ ਵੀ ਹੋਰ ਤੇਲ ਦੇ ਵਿੱਚ ਬਣਾਓਗੇ ਤਾਂ ਤੁਹਾਨੂੰ ਓਨਾ ਮਜ਼ਾ ਨਹੀਂ ਮਿਲੇਗਾ ਜਿੰਨਾ ਤੁਹਾਨੂੰ ਸਰ੍ਹੋਂ ਦੇ ਤੇਲ ਵਾਲੀ ਸਬਜ਼ੀ ਦਾ ਸਵਾਦ ਮਿਲੇਗਾ। ਇਹਦੇ ਵਿੱਚ ਮੈਂ ਇੱਕ ਚਮਚ ਸਾਬਤ ਜੀਰੇ ਦਾ ਪਾਤਾ ਹੈ ਤੇ ਹੁਣ ਇੱਥੇ ਮੈਂ ਅੱਧੇ ਚਮਚ ਤੋਂ ਥੋੜੀ ਜਿਹੀ ਘੱਟ ਕਲੌਂਜੀ ਪਾ ਦਿੱਤੀ ਹੈ। ਆਪਾਂ ਆਲੂ ਤੇ ਮੂੰਗਰਿਆਂ ਦੀ ਸਬਜ਼ੀ ਬਣਾਉਂਦੇ ਪਏ ਹਾਂ ਤੇ ਆਲੂਆਂ ਦੇ ਵਿੱਚ ਜੇਕਰ ਇਹ ਜੀਰੇ ਤੇ ਕਲੌਂਜੀ ਦਾ ਤੜਕਾ ਹੋਵੇਗਾ ਤੇ ਉਹਨਾਂ ਦਾ ਸਵਾਦ ਹੀ ਦੁੱਗਣਾ ਹੋ ਜਾਂਦਾ ਹੈ। ਜਦੋਂ ਵੀ ਤੁਸੀਂ ਇਸ ਤਰੀਕੇ ਦੀ ਸਬਜ਼ੀ ਬਣਾਉਂਦੇ ਜੇ, ਜੀਰਾ ਤੇ ਕਲੌਂਜੀ ਜ਼ਰੂਰ ਪਾਓ, ਬਹੁਤ ਹੀ ਜ਼ਿਆਦਾ ਮਜ਼ੇਦਾਰ ਸਬਜ਼ੀ ਬਣਦੀ ਆ। ਜਿਉਂ ਹੀ ਜੀਰਾ ਤੇ ਕਲੌਂਜੀ ਥੋੜੇ ਜਿਹੇ ਭੁੱਜ ਗਏ ਸੀ, ਮੈਂ ਇਹਦੇ ਵਿੱਚ ਜਿੰਨਾ ਵੀ ਤੜਕਾ ਕੱਟ ਕੇ ਰੱਖਿਆ ਸੀ ਇੱਕ ਵਾਰ ਵਿੱਚ ਹੀ ਪਾ ਦਿੱਤਾ ਹੈ। ਇਹਦੇ ਵਿੱਚ ਆਪਾਂ ਬਹੁਤ ਹੀ ਘੱਟ ਮਸਾਲੇ ਪਾਉਣੇ ਆ ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਇਹ ਸਬਜ਼ੀ ਬਣਾਵਾਂਗੇ। ਸਬਜ਼ੀ ਖਾਣ ਵਿੱਚ ਬਹੁਤ ਜ਼ਿਆਦਾ ਸਵਾਦ ਬਣੇਗੀ। ਹੁਣ ਤੁਸੀਂ ਦੇਖੋ, ਪਿਆਜ਼ ਤੇ ਟਮਾਟਰ ਤੇ ਹਰੀ ਮਿਰਚ ਨੂੰ ਇੱਕ ਵਾਰ ਵਿੱਚ ਹੀ ਆਪਾਂ ਪਾ ਦਿੱਤਾ ਹੈ ਤੇ ਇਹਨਾਂ ਨੂੰ ਆਪਾਂ ਜ਼ਿਆਦਾ ਫਰਾਈ ਨਹੀਂ ਕਰਨਾ, ਪੂਰੇ ਗੋਲਡਨ ਬਰਾਊਨ ਨਹੀਂ ਕਰਾਂਗੇ। ਜਦੋਂ ਇਹ ਥੋੜੇ ਜਿਹੇ ਫਰਾਈ ਹੋ ਜਾਣਗੇ, ਆਪਾਂ ਉਸੇ ਟਾਈਮ ਹੀ ਇਹਦੇ ਵਿੱਚ ਜੋ ਆਲੂ ਕੱਟ ਕੇ ਰੱਖੇ ਸੀ ਉਹ ਪਾ ਦੇਣੇ ਆ।
ਗੈਸ ਦੀ ਫਲੇਮ ਤੁਸੀਂ ਇੱਥੇ ਮੀਡੀਅਮ ਤੇ ਰੱਖਣੀ ਆ ਤੇ ਆਲੂ ਪਾ ਕੇ ਇਹਦੇ ਵਿੱਚ ਨਮਕ ਮਸਾਲੇ ਪਾਉਣ ਦੀ ਗਲਤੀ ਬਿਲਕੁਲ ਨਾ ਕਰਿਓ। ਪਹਿਲਾਂ ਆਪਾਂ ਇਹਨਾਂ ਆਲੂਆਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਜਿੰਨੇ ਜ਼ਿਆਦਾ ਆਪਾਂ ਆਲੂ ਪਹਿਲਾਂ ਭੁੰਨ ਲਾਂਗੇ, ਤੁਹਾਨੂੰ ਮੂੰਗਰਿਆਂ ਦੇ ਵਿੱਚੋਂ ਆਲੂਆਂ ਦਾ ਟੇਸਟ ਬਹੁਤ ਵਧੀਆ ਮਿਲੇਗਾ। ਆਲੂਆਂ ਨੂੰ ਇੱਕ ਵਾਰ ਆਪਾਂ ਸਾਰੇ ਹੀ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਦੇਣਾ ਹੈ ਤੇ ਇਹਨਾਂ ਨੂੰ ਢੱਕਣਾ ਬਿਲਕੁਲ ਨਹੀਂ ਆ। ਇਸੇ ਤਰ੍ਹਾਂ ਆਪਾਂ ਖੁੱਲ੍ਹਾ ਰੱਖ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਮੀਡੀਅਮ ਫਲੇਮ ਦੇ ਉੱਪਰ ਮੁਸ਼ਕਲ ਨਾਲ ਪੰਜ ਤੋਂ ਸੱਤ ਮਿੰਟ ਜਿੰਨਾ ਸਮਾਂ ਹੀ ਲੱਗਦਾ ਏ, ਇਹ ਆਲੂ ਚੰਗੀ ਤਰ੍ਹਾਂ ਭੁੱਜ ਜਾਂਦੇ ਨੇ। ਜਿੰਨਾ ਜ਼ਿਆਦਾ ਤੁਸੀਂ ਇਹ ਸਬਜ਼ੀ ਨੂੰ ਬਣਾਉਣ ਵਾਸਤੇ ਇਹ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖ ਲੋਗੇ, ਸਬਜ਼ੀ ਤਾਂ ਉਹੀ ਹੋਵੇਗੀ ਜਿਹੜੀ ਤੁਸੀਂ ਹਮੇਸ਼ਾ ਬਣਾਉਂਦੇ ਜੇ, ਪਰ ਇਹਦਾ ਸਵਾਦ ਬਦਲ ਜਾਏਗਾ। ਬਹੁਤ ਹੀ ਜ਼ਿਆਦਾ ਤੁਹਾਨੂੰ ਇਹ ਸਬਜ਼ੀ ਟੇਸਟੀ ਲੱਗੇਗੀ। ਤੁਸੀਂ ਦੇਖੋ, ਆਲੂ ਕਾਫੀ ਹੱਦ ਤੱਕ ਭੁੱਜ ਚੁੱਕੇ ਨੇ ਤੇ ਆਲੂ ਜੋ ਨੇ ਉਹ ਸੱਤਰ ਅੱਸੀ ਪਰਸੈਂਟ ਜਿੰਨੇ ਸੌਫਟ ਵੀ ਹੋ ਗਏ ਨੇ। ਮੂੰਗਰੇ ਤੇ ਆਪਾਂ ਪਹਿਲਾਂ ਤੋਂ ਹੀ ਕੁੱਟ ਕੇ ਰੱਖੇ ਨੇ ਤੇ ਉਹ ਬਹੁਤ ਜਲਦੀ ਬਣ ਜਾਣਗੇ। ਆਲੂ ਜਿੰਨੇ ਆਪਾਂ ਭੁੰਨਣੇ ਸੀ ਭੁੱਜ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਜੋ ਮੂੰਗਰੇ ਰੱਖੇ ਸੀ ਉਹ ਪਾ ਦਾਂਗੇ। ਜਦੋਂ ਤੱਕ ਮੂੰਗਰਿਆਂ ਦੀ ਪੂਰੀ ਸਬਜ਼ੀ ਬਣਦੀ ਪਈ ਹੈ, ਤੁਸੀਂ ਗੈਸ ਦੀ ਫਲੇਮ ਬਿਲਕੁਲ ਹਾਈ ਤੇ ਨਹੀਂ ਕਰਨੀ, ਮੀਡੀਅਮ ਫਲੇਮ ਦੇ ਉੱਪਰ ਰੱਖ ਕੇ ਹੀ ਤੁਸੀਂ ਇਹ ਸਾਰੀ ਸਬਜ਼ੀ ਨੂੰ ਤਿਆਰ ਕਰਨਾ ਹੈ। ਇੱਕ ਵਾਰ ਆਪਾਂ ਮੂੰਗਰਿਆਂ ਨੂੰ, ਆਲੂਆਂ ਨੂੰ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਇੱਥੇ ਹਜੇ ਵੀ ਆਪਾਂ ਇਹਦੇ ਵਿੱਚ ਕੋਈ ਵੀ ਨਮਕ ਮਸਾਲਾ ਐਡ ਨਹੀਂ ਕੀਤਾ। ਹੁਣ ਆਪਾਂ ਦੋ ਤਿੰਨ ਮਿੰਟ ਵਾਸਤੇ ਇਸੇ ਤਰ੍ਹਾਂ ਮੂੰਗਰਿਆਂ ਨੂੰ ਪੱਕਣ ਦੇਵਾਂਗੇ, ਫਿਰ ਇਹਦੇ ਵਿੱਚ ਬਾਕੀ ਦੇ ਜੋ ਵੀ ਮਿਰਚ ਮਸਾਲੇ ਹੋਣਗੇ ਆਪਾਂ ਪਾਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਇਹ ਵੀਡੀਓ ਪਹਿਲੀ ਵਾਰ ਦੇਖਦੇ ਪਏ ਜੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਦੇਖੋ, ਦੋ ਮਿੰਟ ਤੱਕ ਮੈਂ ਇਹਨਾਂ ਨੂੰ ਪਕਾ ਲਿਆ ਹੋਇਆ ਹੈ। ਹੁਣ ਆਪਾਂ ਇਹਦੇ ਵਿੱਚ ਕੁਝ ਨਮਕ ਤੇ ਮਸਾਲੇ ਐਡ ਕਰਾਂਗੇ। ਬਹੁਤ ਹੀ ਸਿੰਪਲ ਜਿਹੇ ਨਮਕ ਮਸਾਲੇ ਪਾਉਣੇ ਆ, ਪਰ ਫਿਰ ਵੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੇਗੀ। ਇੱਥੇ ਮੈਂ ਸਭ ਤੋਂ ਪਹਿਲਾਂ ਇਹਦੇ ਵਿੱਚ ਅੱਧੇ ਚਮਚ ਜਿੰਨੀ ਕਾਲੀ ਮਿਰਚ ਪਾ ਦਿੱਤੀ ਆ। ਅੱਧਾ ਚਮਚ ਇਹਦੇ ਵਿੱਚ ਮੈਂ ਜੀਰਾ ਪਾਊਡਰ ਪਾ ਦਿੱਤਾ ਹੈ। ਨਾਲ ਹੀ ਇਹਦੇ ਵਿੱਚ ਆਪਾਂ ਅੱਧਾ ਚਮਚ ਗਰਮ ਮਸਾਲਾ ਤੇ ਇੱਕ ਤੋਂ ਡੇਢ ਚਮਚ ਜਿੰਨਾ ਮੈਂ ਇਹਦੇ ਵਿੱਚ ਨਮਕ ਪਾ ਦਿੱਤਾ ਹੈ। ਅੱਧਾ ਚਮਚ ਹੀ ਇਹਦੇ ਵਿੱਚ ਆਪਾਂ ਹਲਦੀ ਪਾ ਦਿੱਤੀ ਆ। ਲਾਲ ਮਿਰਚ ਮੈਂ ਇਹਦੇ ਵਿੱਚ ਬਿਲਕੁਲ ਨਹੀਂ ਪਾਈ ਕਿਉਂਕਿ ਮੈਂ ਇਹਦੇ ਵਿੱਚ ਹਰੀ ਮਿਰਚ ਪਾ ਚੁੱਕੀ ਆ। ਸਾਰੇ ਹੀ ਮਸਾਲਿਆਂ ਨੂੰ ਸਬਜ਼ੀ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਪੰਜ ਤੋਂ ਸੱਤ ਮਿੰਟ ਤੱਕ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਤੁਸੀਂ ਇਹਨੂੰ ਥੋੜ੍ਹੀ ਦੇਰ ਢੱਕ ਦਿਓ। ਢੱਕ ਕੇ ਸਬਜ਼ੀ ਕਾਫੀ ਹੱਦ ਤੱਕ ਸੌਫਟ ਹੋ ਜਾਏਗੀ ਤੇ ਮਸਾਲੇ ਵੀ ਚੰਗੀ ਤਰ੍ਹਾਂ ਵਿੱਚ ਮਿਲ ਜਾਣਗੇ। ਪੰਜ ਮਿੰਟ ਹੋ ਗਏ ਨੇ। ਇੱਕ ਵਾਰ ਮੈਂ ਇਹ ਸਬਜ਼ੀ ਨੂੰ ਚੈੱਕ ਕਰ ਲੈਂਦੀ ਆ। ਕਾਫੀ ਹੱਦ ਤੱਕ ਸਬਜ਼ੀ ਬਣ ਚੁੱਕੀ ਆ।
ਸਬਜ਼ੀ ਨੂੰ ਬਣ ਚੁੱਕੀ ਆ, ਪਤਾ ਕਰਨ ਵਾਸਤੇ ਤੁਸੀਂ ਕਿਸੇ ਆਲੂ ਨੂੰ ਦਬਾ ਕੇ ਤੋੜ ਕੇ ਦੇਖ ਸਕਦੇ ਜੇ। ਜੇਕਰ ਆਲੂ ਪੂਰੀ ਤਰ੍ਹਾਂ ਸੌਫਟ ਹੋ ਗਏ ਨੇ ਤੇ ਸਬਜ਼ੀ ਬਿਲਕੁਲ ਰੈਡੀ ਆ। ਆਲੂਆਂ ਨੂੰ ਪਹਿਲਾਂ ਭੁੰਨਣ ਦਾ ਕਾਰਨ ਹੀ ਇਹ ਸੀ ਕਿ ਆਲੂ ਇੱਕਦਮ ਖੜੇ ਖੜੇ ਰਹਿੰਦੇ ਆ, ਮੂੰਗਰੇ ਵੀ ਅਲੱਗ ਦਿਖਣਗੇ, ਆਲੂ ਵੀ ਅਲੱਗ। ਹਜੇ ਮੈਨੂੰ ਥੋੜ੍ਹੇ ਜਿਹੇ ਆਲੂਆਂ ਦੇ ਵਿੱਚ ਕਸਰ ਲੱਗਦੀ ਆ, ਥੋੜ੍ਹਾ ਜਿਹਾ ਇਹਨੂੰ ਆਪਾਂ ਹੋਰ ਢੱਕ ਕੇ ਪਕਾ ਲੈਂਦੇ ਆ। ਜੇਕਰ ਆਪਾਂ ਆਲੂ ਇਸ ਤਰੀਕੇ ਨਾਲ ਭੁੰਨ ਕੇ ਤੇ ਫਿਰ ਸਬਜ਼ੀ ਬਣਾਉਂਦੇ ਆ ਨਾ, ਬਹੁਤ ਹੀ ਜ਼ਿਆਦਾ ਸਬਜ਼ੀ ਟੇਸਟੀ ਬਣਦੀ ਆ। ਸਬਜ਼ੀ ਬਣ ਕੇ ਬਿਲਕੁਲ ਤਿਆਰ ਏ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਇਹ ਮੂੰਗਰਿਆਂ ਦੀ ਸਬਜ਼ੀ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਹੁਣ ਇੱਕ ਵਾਰ ਮੈਂ ਆਲੂ ਦਬਾ ਕੇ ਦੇਖਦੀ ਹਾਂ ਤੇ ਆਲੂ ਪੂਰੀ ਤਰ੍ਹਾਂ ਗਲ ਚੁੱਕੇ ਨੇ, ਸੌਫਟ ਹੋ ਗਏ ਨੇ, ਟੁੱਟਦੇ ਪਏ ਨੇ ਆਲੂ। ਬਿਲਕੁਲ ਇਸੇ ਤਰੀਕੇ ਦੀ ਆਪਾਂ ਨੂੰ ਸਬਜ਼ੀ ਚਾਹੀਦੀ ਸੀ। ਤੇ ਤੁਸੀਂ ਦੇਖੋ ਸਬਜ਼ੀ ਬਿਲਕੁਲ ਵੀ ਨਹੀਂ ਘੁਲੀ, ਇੱਕਦਮ ਖੜੀ ਖੜੀ ਸਬਜ਼ੀ ਆ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਇਸ ਤਰ੍ਹਾਂ ਦੀ ਬਣੀ ਹੋਈ ਸਬਜ਼ੀ। ਉਮੀਦ ਕਰਦੀ ਹਾਂ ਤੁਹਾਨੂੰ ਮੂੰਗਰਿਆਂ ਦੀ ਇਹ ਸਬਜ਼ੀ ਦੀ ਜੋ ਰੈਸਪੀ ਆ ਬਹੁਤ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਆ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰ ਆਏ ਸੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜਿਹੀ ਵੀਡੀਓ ਦੇ ਨਾਲ।